ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਲੰਬੇ ਵਾਲਾਂ ਵਾਲੀਆਂ ਔਰਤਾਂ ਮਰਦਾਂ ਨੂੰ ਜ਼ਿਆਦਾ ਆਕਰਸ਼ਿਤ ਕਰਦੀਆਂ ਨੇ, ਪਰ ਕੀ ਤੁਸੀਂ ਜਾਣਦੇ ਹੋ ਕਿ ਕਦੇ ਜਾਣਨ ਦੀ ਕੋਸ਼ਿਸ਼ ਵੀ ਕੀਤੀ ਹੈ ਕਿ ਅਜਿਹਾ ਕਿਉਂ ਹੁੰਦਾ ਹੈ? ਸਾਲ 2004 ਦੀ ਇੱਕ ਰਿਪੋਰਟ ਦੇ ਅਨੁਸਾਰ ਲੰਬੇ ਵਾਲਾਂ ਵਾਲੀਆਂ ਔਰਤਾਂ ਮਰਦਾਂ ਦੇ ਲਈ ਵਧੇਰੇ ਆਕਰਸ਼ਕ ਯਾਨੀ ਕਿ ਅਟਰੈਕਟਿਵ ਹੁੰਦੀਆਂ ਨੇ। ਮਰਦ ਉਹਨਾਂ ਲੋਕਾਂ ਨੂੰ ਜੋ ਕਿ ਸਿਹਤਮੰਦ, ਜਵਾਨ ਅਤੇ ਸੈਕਸੀ ਮੰਨਦੇ ਨੇ ਜਿਨ੍ਹਾਂ ਦੇ ਵਾਲ ਬਾਹਾਂ ਤੋਂ ਵੀ ਥੱਲੇ ਜਾਂਦੇ ਨੇ। ਸੂਤਰਾਂ ਦੇ ਹਵਾਲੇ ਤੋਂ ਇੱਕ ਰਿਪੋਰਟ ਦੇ ਅਨੁਸਾਰ ਮਰਦ ਵੀ ਲੰਬੇ ਵਾਲਾਂ ਵਾਲੀਆਂ ਔਰਤਾਂ ਨੂੰ ਸਿਹਤ ਅਤੇ ਚੰਗੇ ਜੀਨਾਂ ਦੀ ਨਿਸ਼ਾਨੀ ਵਜੋਂ ਦੇਖਦੇ ਨੇ ਤੇ ਪੁਰਾਣੇ ਜੋ ਕਿ ਸਮਿਆਂ ਦੇ ਵਿੱਚ ਵੀ ਲੰਬੇ ਵਾਲਾਂ ਦੇ ਉੱਤੇ ਜ਼ੋਰ ਦਿੱਤਾ ਜਾਂਦਾ ਸੀਗਾ। ਤੁਸੀਂ ਦੇਖਿਆ ਹੋਵੇਗਾ ਅਕਸਰ ਪੁਰਾਣੇ ਸਮਿਆਂ ਦੇ ਵਿੱਚ ਜੋ ਔਰਤਾਂ ਹੁੰਦੀਆਂ ਸੀ ਉਹ ਆਪਣੇ ਵਾਲਾਂ ਦੀ ਬਹੁਤ ਜ਼ਿਆਦਾ ਦੇਖਭਾਲ ਕਰਦੀਆਂ ਸੀਗੀਆਂ, ਉਹਨਾਂ ਦੇ ਵਾਲ ਵੀ ਕਾਫੀ ਲੰਬੇ ਹੁੰਦੇ ਸੀਗੇ। ਪਰ ਜਿਵੇਂ ਜਿਵੇਂ ਸਮਾਂ ਬਦਲਦਾ ਹੈਗਾ, ਹੁਣ ਦੇ ਮਾਡਰਨ ਜ਼ਮਾਨੇ ਦੇ ਵਿੱਚ ਕੁੜੀਆਂ, ਔਰਤਾਂ ਸਾਰੇ ਆਪਣੇ ਵਾਲਾਂ ਨੂੰ ਲੈ ਕੇ ਕਾਫੀ ਪੋਜੈਸਿਵ ਹੁੰਦੀਆਂ ਨੇ ਤੇ ਆਪਣੇ ਵਾਲਾਂ ਦੇ ਅਲੱਗ-ਅਲੱਗ ਹੇਅਰ ਸਟਾਈਲਸ ਬਣਾਉਂਦੀਆਂ ਨੇ, ਕੋਈ ਕੱਟ, ਕੋਈ ਬੇਬੀ ਕੱਟ, ਤਾਂ ਵਾਲਾਂ ਦੀ ਕਟਿੰਗ ਵੀ ਕਰਾਉਂਦੀਆਂ ਨੇ। ਪਰ ਫਿਰ ਵੀ ਕਿਹਾ ਜਾਂਦਾ ਹੈਗਾ ਕਿ ਮਰਦਾਂ ਨੂੰ ਅਕਸਰ ਜੋ ਕਿ ਲੰਬੇ ਵਾਲਾਂ ਵਾਲੀਆਂ ਔਰਤਾਂ ਹੀ ਪਸੰਦ ਆਉਂਦੀਆਂ ਨੇ। ਤਾਂ ਪੁਰਾਣੇ ਸਮਿਆਂ ਦੇ ਵਿੱਚ ਲੰਬੇ ਵਾਲਾਂ ਦੇ ਉੱਤੇ ਕਾਫੀ ਜ਼ੋਰ ਦਿੱਤਾ ਜਾਂਦਾ ਸੀਗਾ। ਇਹ ਸੁੰਦਰਤਾ ਅਤੇ ਚੰਗੀ ਸਿਹਤ ਦੋਵਾਂ ਦੇ ਲਈ ਮਹੱਤਵਪੂਰਨ ਹੈ। ਕਈ ਅਧਿਐਨ ਦੇ ਅਨੁਸਾਰ ਪੁਰਸ਼ਾਂ ਦੀ ਲੰਬੇ ਵਾਲਾਂ ਦੀ ਪਸੰਦ ਵੀ ਸਿਹਤ ਅਤੇ ਉਪਜਾਊ ਸ਼ਕਤੀ ਦੇ ਲਈ ਇੱਕ ਚੰਗਾ ਸੰਕੇਤ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਔਰਤਾਂ ਦੇ ਸਰੀਰ ਦੇ ਵਿੱਚ ਐਸਟ੍ਰੋਜਨ ਹਾਰਮੋਨ ਦਾ ਉੱਚ ਪੱਧਰ ਲੰਬੇ ਅਤੇ ਸੰਘਣੇ ਵਾਲਾਂ ਨੂੰ ਵਧਾਉਂਦਾ ਹੈ। ਭਾਰਤੀ ਸੱਭਿਆਚਾਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਲੰਬੇ ਵਾਲਾਂ ਨੂੰ ਰਵਾਇਤੀ ਸੁੰਦਰਤਾ ਦਾ ਹਿੱਸਾ ਮੰਨਿਆ ਜਾਂਦਾ ਹੈ। ਫਿਲਮਾਂ ਅਤੇ ਕਿਤਾਬਾਂ ਦੇ ਵਿੱਚ ਲੰਬੇ ਵਾਲਾਂ ਵਾਲੀਆਂ ਔਰਤਾਂ ਨੂੰ ਅਕਸਰ ਆਕਰਸ਼ਕ ਦਿਖਾਇਆ ਜਾਂਦਾ ਹੈ। ਇਸ ਕਰਕੇ ਮਰਦ ਬਹੁਤ ਪ੍ਰਭਾਵਿਤ ਹੁੰਦੇ ਨੇ। ਮਨੋਵਿਗਿਆਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਵਿਗਿਆਨਾਂ ਦਾ ਕਹਿਣਾ ਹੈਗਾ ਕਿ ਲੰਬੇ ਵਾਲਾਂ ਨੂੰ ਅਕਸਰ ਜਿਨਸੀ ਆਕਰਸ਼ਣ ਦੇ ਵਜੋਂ ਦੇਖਿਆ ਜਾਂਦਾ ਹੈ। ਜਿਵੇਂ ਲੰਬੇ ਵਾਲਾਂ ਨੂੰ ਮਰੋੜਨਾ ਅਤੇ ਉਹਨਾਂ ਨੂੰ ਜੋ ਕਿ ਫਲਰਟ ਕਰਨ ਦੇ ਲਈ ਮਸ਼ਹੂਰ ਤੌਰ ਦੇ ਉੱਤੇ ਵਰਤਣਾ। ਤੇ ਉਹ ਤੋਂ ਹੀ ਤੁਹਾਨੂੰ ਦੱਸ ਦਈਏ ਕਿ ਜੇ ਕਿ 6 ਮਨੋਵਿਗਿਆਨਿਕ ਤੌਰ ਦੇ ਉੱਤੇ ਲੰਬੇ ਵਾਲਾਂ ਨੂੰ ਮਰਦਾਂ ਦੇ ਲਈ ਇੱਕ ਆਕਰਸ਼ਕ ਗੁਣ ਦੇ ਵਜੋਂ ਦੇਖਿਆ ਜਾਂਦਾ ਹੈ, ਕਿਉਂਕਿ ਮਰਦ ਔਰਤਾਂ ਦੇ ਲੰਬੇ ਵਾਲਾਂ ਦੇ ਵੱਲ ਵਧੇਰੇ ਧਿਆਨ ਦਿੰਦੇ ਨੇ। ਇਸ ਤਰ੍ਹਾਂ ਲੰਬੇ ਵਾਲਾਂ ਵਾਲੀਆਂ ਕੁੜੀਆਂ ਨੂੰ ਪਸੰਦ ਕਰਨ ਦੇ ਹੋਰ ਵੀ ਕਈ ਕਾਰਨ ਹੋ ਸਕਦੇ ਨੇ ਜੋ ਹਰ ਮੁੰਡੇ ਦੇ ਲਈ ਵੱਖਰੇ ਹੋ ਸਕਦੇ ਨੇ। ਪਰ ਜੋ ਸੂਤਰਾਂ ਦੇ ਹਵਾਲੇ ਤੋਂ ਜੋ ਰਿਪੋਰਟ ਸਾਹਮਣੇ ਆ ਰਹੀ ਹੈ, ਉਸ ਦੇ ਮੁਤਾਬਕ ਮਰਦ ਵੀ ਲੰਬੇ ਵਾਲਾਂ ਵਾਲੀਆਂ ਔਰਤਾਂ ਨੂੰ ਸਿਹਤ ਅਤੇ ਚੰਗੇ ਜੀਨਾਂ ਦੀ ਜਾਣੀ ਕਿ ਨਿਸ਼ਾਨੀ ਵਜੋਂ ਵੇਖਦੇ ਨੇ ਤੇ ਇਹ ਸੁੰਦਰਤਾ ਅਤੇ ਚੰਗੀ ਸਿਹਤ ਦੋਵਾਂ ਦੇ ਲਈ ਮਹੱਤਵਪੂਰਨ ਹੁੰਦੀ ਹੈ। ਤੁਸੀਂ ਇਹ ਵੀ ਗੱਲ ਜ਼ਰੂਰ ਸੁਣੀ ਹੋਵੇਗੀ, ਜੋ ਸਾਡੇ ਦਾਦੀ ਹੁੰਦੇ ਸੀਗੇ ਜਾਂ ਫਿਰ ਬਜ਼ੁਰਗ ਔਰਤਾਂ ਹੁੰਦੀਆਂ ਸੀਗੀਆਂ, ਉਹ ਹਜੇ ਵੀ ਬਹੁਤ ਕਹਿੰਦੀਆਂ ਨੇ ਕਿ ਲੰਬੇ ਵਾਲ ਰੱਖਣੇ ਚਾਹੀਦੇ ਨੇ ਕੁੜੀਆਂ ਨੂੰ, ਕੁੜੀਆਂ ਦੀ ਅਸਲੀ ਸੁੰਦਰਤਾ ਉਹਨਾਂ ਦੇ ਵਾਲਾਂ ਦੇ ਨਾਲ ਹੁੰਦੀ ਹੈ। ਤਾਂ ਅੱਜ ਦੇ ਸਮਿਆਂ ਦੇ ਵਿੱਚ ਲੋਕ ਆਪਣੇ ਵਾਲਾਂ ਦੀ ਹੇਅਰ ਸਟਾਈਲਸ ਸ਼ਾਰਟਕਟ ਕਰਵਾ ਲੈਂਦੀਆਂ ਨੇ ਜਾਂ ਫਿਰ ਆਪਣੇ ਆਪਣੇ ਹਿਸਾਬ ਦੇ ਨਾਲ ਕਰਵਾ ਲੈਂਦੀਆਂ ਨੇ। ਪਰ ਇਹ ਜਿਹੜੀ ਇਨਫੋਰਮੇਸ਼ਨ ਹੈ, ਇਹ ਜਿਹੜੀ ਖਬਰ ਹੈ, ਅਪਡੇਟ, ਇਹ ਸੂਤਰਾਂ ਦੇ ਹਵਾਲੇ ਤੋਂ ਹੈ। ਤਾਂ ਹਰ ਇੱਕ ਦੀ ਅਲੱਗ-ਅਲੱਗ ਪਸੰਦ ਹੁੰਦੀ ਹੈ। ਤਾਂ ਅਜਿਹੀਆਂ ਖਬਰਾਂ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰਿਓ।